ਇਹ ਅਫਗਾਨਿਸਤਾਨ ਦੀ ਆਈਟਮ ਹੈ, ਇਹ ਡਰਾਈ ਪਲਮਸ ਹੁੰਦਾ, ਠੀਕ ਹੈ। ਇਹਦਾ ਜਿਹੜਾ ਅਸੀਂ ਇਹਦਾ ਸ਼ਰਬਤ ਬਣਾਇਆ, ਇਹਦੇ ਵਿੱਚ ਨਾਲ ਪਲੱਸ 140 ਤਰ੍ਹਾਂ ਦੀਆਂ ਜੜੀ ਬੂਟੀਆਂ ਨੇ। ਆਹ ਸ਼ਰਬਤ ਕਿੰਨਾ ਲਿਕੁਇਡ ਹੁੰਦਾ, ਦੇਖੋ, ਕਿਤੇ ਵੀ ਸ਼ਰਬਤ ਲੋਗੇ ਨਾ, ਉਹ ਇੱਕ ਲਿਕੁਇਡ ਫਾਰਮ ਦੇ ਵਿੱਚ ਹੋਏਗਾ। ਦੇਖੋ, ਚਟਨੀ ਵਾਂਗੂ ਸ਼ਰਬਤ ਆ, ਕਿਉਂਕਿ ਇਹਦੇ ਵਿੱਚ ਮਟੀਰੀਅਲ ਪਾਇਆ। ਇਹਨੂੰ ਇੱਕ ਦਿਨ ਦੇ ਵਿੱਚ ਇੱਕ ਵਾਰੀ ਵੀ ਬੰਦਾ ਪੀ ਲੇ ਨਾ, ਇੱਕ ਵਾਰੀ ਵੀ, ਪੂਰਾ ਦਿਨ ਉਹਦਾ ਵਧੀਆ ਨਿਕਲੇਗਾ। ਸਤਿ ਸ਼੍ਰੀ ਅਕਾਲ ਜੀ। ਭਾਜੀ, ਜਿਹੜੀ ਇਸ ਟਾਈਮ ਗਰਮੀ ਪੈ ਰਹੀ ਹੈ ਨਾ, ਇਹ ਗਰਮੀ ਜਿਹੜੀ, ਇਹਨੂੰ ਐਵੇਂ ਨਾ ਸਮਝੋ, ਬਹੁਤ ਖਤਰਨਾਕ ਚੀਜ਼ ਆ, ਠੀਕ ਹੈ। ਤੇ ਅਸੀਂ ਬੜੀ ਮਿਹਨਤ ਨਾਲ, ਕਿਉਂਕਿ ਦੇਖੋ, ਜਿਹੜੀ ਮਿਹਨਤ ਕੀਤੀ ਉਹਦਾ ਫਲ ਮਿਲਿਆ ਵੀ ਜ਼ਰੂਰ ਹੈ ਕਿ ਅਸੀਂ ਸਾਡਾ ਜਿਹੜਾ ਡਰਾਈ ਪਲਮਸ ਦਾ ਸ਼ਰਬਤ ਹੈ, ਅੱਜ ਐਮਾਜ਼ਨ ਦੇ ਉੱਤੇ ਵੀ ਗ੍ਰੇਡ, ਮਤਲਬ ਉਹਨੂੰ #3 ਲੱਗਾ ਭਾਜੀ, ਬੈਸਟ ਸੈਲਿੰਗ ਵਿੱਚ। ਉਹ ਕਦੀ ਤੀਜੇ ਨੰਬਰ ਤੇ, ਕਦੀ ਪੰਜਵੇਂ ਨੰਬਰ ਤੇ ਪਹੁੰਚ ਜਾਂਦਾ ਹੈ। ਯਾਨੀ ਕਿ 1700 ਤੋਂ 1800 ਤੋਂ ਪਲੱਸ ਸ਼ਰਬਤ ਐਮਾਜ਼ਨ ਦੇ ਉੱਤੇ ਅਵੇਲੇਬਲ ਨੇ। ਤੇ ਲੋਕਾਂ ਨੇ ਸਭ ਤੋਂ ਜ਼ਿਆਦਾ ਸ਼ਰਬਤ ਜਿਹੜਾ ਹੈ ਸਾਡਾ ਲਾਈਕ ਕਰਦੇ ਆ, ਉਹਨੂੰ ਦੁਬਾਰਾ ਦੁਬਾਰਾ ਰਿਪੀਟ ਰਿਪੀਟ ਮੰਗਾਉਂਦੇ ਆ, ਕਿਉਂਕਿ ਉਹਦਾ ਰਿਜ਼ਲਟ ਮਿਲਿਆ, ਪੂਰੇ ਇੰਡੀਆ 'ਚ ਨਹੀਂ, ਪੂਰੇ ਵਰਲਡ 'ਚ ਰਿਜ਼ਲਟ ਮਿਲਿਆ।
ਕੀ ਹੈ, ਕੀ ਦਿਖਾਓਗੇ ਅੱਜ?
ਭਾਜੀ ਦੇਖੋ, ਆਲੂ ਬੁਖਾਰਾ ਸ਼ਰਬਤ ਜਿਹੜਾ ਇੱਕ ਹੁੰਦਾ ਆਲੂ ਬੁਖਾਰਾ, ਠੀਕ ਹੈ, ਆਲੂ ਬੁਖਾਰਾ ਜਿਹੜਾ ਇਹ ਫਰੂਟ ਵਾਲਾ, ਉਹ ਆਲੂ ਬੁਖਾਰਾ ਨਹੀਂ ਚੱਲਦਾ, ਇਹ ਆਲੂ ਬੁਖਾਰਾ ਚੱਲਦਾ, ਇਹਨੂੰ ਕਹਿੰਦੇ ਡਰਾਈ ਪਲਮਸ, ਠੀਕ ਹੈ। ਇਹ ਅਫਗਾਨਿਸਤਾਨ ਦੀ ਆਈਟਮ ਹੈ, ਇਹ ਡਰਾਈ ਪਲਮਸ ਹੁੰਦਾ, ਠੀਕ ਹੈ। ਇਹਦਾ ਜਿਹੜਾ ਅਸੀਂ ਇਹਦਾ ਸ਼ਰਬਤ ਬਣਾਇਆ, ਇਹਦੇ ਵਿੱਚ ਨਾਲ ਪਲੱਸ 140 ਤਰ੍ਹਾਂ ਦੀਆਂ ਜੜੀ ਬੂਟੀਆਂ ਨੇ। ਜਿਹੜੀ 140 ਤਰ੍ਹਾਂ ਦੀਆਂ ਜੜੀ ਬੂਟੀਆਂ, ਜਿਵੇਂ ਕਾਈ, ਕੁਲਫਾ, ਕਾਸ਼ਨੀ, ਫਿਰ ਅਨਾਰਦਾਨਾ, ਫਿਰ ਇਹ 'ਚ 16 ਪ੍ਰਕਾਰ ਦੇ ਅਰਕ ਨੇ, ਜਿਵੇਂ ਸੌਂਫ ਦਾ ਅਰਕ, ਕਾਜਬਾਨ ਦਾ ਅਰਕ, ਜਵੈਨ, ਚਾਰੇ ਜਵੈਨਾਂ ਦਾ ਅਰਕ ਇਹਦੇ ਵਿੱਚ ਏ। ਫਿਰ ਇਹ 'ਚ ਕੰਮੀਆਂ ਦੇ ਫੁੱਲ ਏ, ਗੁਲਖੈਰੇ ਦੇ ਫੁੱਲ ਏ, ਫਿਰ ਇਹ 'ਚ ਇੱਟ ਸਿੱਟ ਦੀ ਜੜ੍ਹ ਏ, ਜੋ ਵੀ ਸਾਡੇ ਲੀਵਰ ਵਾਸਤੇ ਗ੍ਰੇਡ 3 ਤੱਕ ਫੈਟੀ ਲੀਵਰ ਠੀਕ ਕਰਦਾ, ਯੂਰਿਕ ਐਸਿਡ ਠੀਕ ਕਰਦਾ ਪਿਆ। ਤੁਹਾਨੂੰ ਅਸੀਂ ਆਪਣਾ ਆਲੂ ਬੁਖਾਰਾ ਜਿਹੜਾ ਬਣਾ ਕੇ ਦਿਖਾਉਂਦੇ ਆ ਕਿ ਆਲੂ ਬੁਖਾਰਾ ਕਿੱਦਾਂ, ਜਿਹੜਾ ਸ਼ਰਬਤ ਹੈ ਉਹ ਕਿੱਦਾਂ ਯੂਜ਼ ਕਰਨਾ ਹੈ ਤੇ ਕਿੱਦਾਂ ਕੀ ਕੀ ਉਹਦੇ 'ਚ ਕੁਆਲਿਟੀਆਂ ਨੇ, ਤੁਹਾਨੂੰ ਥੋੜ੍ਹਾ ਜਿਹਾ ਅਸੀਂ ਦਿਖਾਉਂਦੇ ਆ। ਦੇਖੋ, ਇਹ ਆਲੂ ਬੁਖਾਰਾ ਸ਼ਰਬਤ ਸਾਡਾ, ਜੋ ਸਾਡਾ ਕਿਰਤੀਆਂ ਦਾ ਬਣਿਆ ਆਲੂ ਬੁਖਾਰਾ ਸ਼ਰਬਤ ਹੈ। ਇਹ ਦੇਖੋ, ਇਹ ਹਰ ਇੱਕ ਚੀਜ਼ ਅਸੀਂ ਹਾਰਡ ਪਲਾਸਟਿਕ, ਬਹੁਤ ਵਧੀਆ ਪਲਾਸਟਿਕ ਵਰਤ ਰਹੇ ਹਾਂ ਕਿ ਜੋ ਹਰ ਚੀਜ਼ ਦੇ ਜਿਹੜੀ ਇਹ, ਆਹ ਦੇਖੋ ਜੀ। ਇਹ ਸ਼ਰਬਤ ਦੀ ਕੁਆਲਿਟੀ ਦੇਖੋ, ਸਾਡੀ ਨਕਲ ਹਜ਼ਾਰਾਂ ਲੋਕਾਂ ਨੇ ਕੀਤੀ ਹੈ, ਹਜ਼ਾਰਾਂ ਲੋਕਾਂ ਨੇ, ਪਰ ਇੱਦਾਂ ਦਾ ਤੁਸੀਂ ਕਿਤੇ ਵੀ ਆਲੂ ਬੁਖਾਰਾ ਨਹੀਂ ਦੇਖੋਗੇ, ਨਾ ਇਹਦਾ ਰਿਜ਼ਲਟ ਦੇਖੋਗੇ ਤੇ ਨਾ ਇਹਦੀ ਕੁਆਲਿਟੀ ਦੇਖੋਗੇ। ਦੇਖੋ ਆਲੂ ਬੁਖਾਰਾ, ਇੱਕ ਸ਼ਰਬਤ ਕਿੰਨਾ ਲਿਕੁਇਡ ਹੁੰਦਾ। ਦੇਖੋ, ਕਿਤੇ ਵੀ ਸ਼ਰਬਤ ਲੋਗੇ ਨਾ, ਉਹ ਇੱਕ ਲਿਕੁਇਡ ਫਾਰਮ ਦੇ ਵਿੱਚ ਹੋਏਗਾ। ਦੇਖੋ, ਚਟਨੀ ਵਾਂਗੂ ਸ਼ਰਬਤ ਆ, ਕਿਉਂਕਿ ਇਹਦੇ ਵਿੱਚ ਮਟੀਰੀਅਲ ਪਾਇਆ, ਜਿਹਦੇ ਵਿੱਚ ਅਸੀਂ ਮਟੀਰੀਅਲ ਪਾਵਾਂਗੇ ਤੇ ਫਿਰ ਹੀ ਇੱਦਾਂ ਚੀਜ਼ ਬੋਲੇਗੀ, ਉੱਦਾਂ ਚੀਜ਼ ਨਹੀਂ ਬੋਲੇਗੀ। ਇਹਦੇ ਵਿੱਚ ਭਾਜੀ ਦੇਖੋ, ਆਲੂ ਬੁਖਾਰਾ ਤੇ ਇੱਕ ਸਭ ਤੋਂ ਪਹਿਲਾਂ ਜਿਹੜਾ ਇੱਕ ਸਿਰਫ ਨਾਮ ਹੀ ਹੈ, ਠੀਕ ਹੈ। ਇਹਦੇ ਵਿੱਚ 140 ਤਰ੍ਹਾਂ ਦੀਆਂ ਜੜੀ ਬੂਟੀਆਂ ਜੋ ਕਿ ਸਾਡੇ ਨਾਲ ਬਹਾਨੇ ਨਾਲ ਸਾਡੇ ਅੰਦਰ ਜਾਂਦੀਆਂ, ਜਿਵੇਂ ਲੋਕ ਅਰਜੁਨ ਛਾਲ, ਵਿਜੇ ਸਾਰ, ਕੱਲੀ ਕੱਲੀ ਚੀਜ਼ ਜਿਹੜੀ ਯੂਜ਼ ਕਰਦੇ ਨੇ। ਇਹ ਦੇਖੋ, ਇਹ ਪਾਣੀ ਪਾ ਕੇ ਇਹ ਇਦਾਂ ਦਾ ਇਹਦੀ ਆ ਚੀਜ਼ ਬਣਦੀ ਜੀ। ਇਹਨੂੰ ਇੱਕ ਦਿਨ ਦੇ ਵਿੱਚ ਇੱਕ ਵਾਰੀ ਵੀ ਬੰਦਾ ਪੀ ਲੇ ਨਾ, ਇੱਕ ਵਾਰੀ ਵੀ, ਪੂਰਾ ਦਿਨ ਉਹਦਾ ਵਧੀਆ ਨਿਕਲੇਗਾ, ਪੂਰਾ ਦਿਨ। ਉਹਨੂੰ ਸਾਰਾ ਦਿਨ ਕਦੀ ਕੋਈ ਐਸਿਡਿਟੀ, ਕੋਈ ਗੈਸ, ਜੇ ਕੋਈ ਮੇਦੇ ਦੀ ਪ੍ਰੋਬਲਮ, ਜੇ ਮੈਦਾ ਖਾਂਦਾ ਲੀਵਰ ਦੀ ਪ੍ਰੋਬਲਮ ਆ, ਕੋਈ ਯੂਰਿਕ ਐਸਿਡ ਆ, ਕੋਲੇਸਟ੍ਰੋਲ ਆ, ਫੈਟੀ ਲੀਵਰ, ਜਿੰਨਾ ਮਰਜ਼ੀ ਗ੍ਰੇਡ 3 ਤੱਕਣ ਇਹ ਠੀਕ ਕਰੇਗਾ। ਜਿੰਨੀ ਮਰਜ਼ੀ ਕਿਸੇ ਨੂੰ ਪ੍ਰੋਬਲਮ ਆ, ਕਿਸੇ ਨੂੰ ਸੈੱਲ ਤੱਕਣ ਆ, ਹੁਣ ਜਿਹੜੇ ਡੇਂਗੂ ਵਗੈਰਾ ਜੋ ਕੋਈ ਚੀਜ਼ ਚੱਲਣੀ ਹੈ, ਇਹ ਸ਼ਰਬਤ ਜਿਹੜਾ ਇਹ ਛੱਡੋ ਨਾ। ਇਹ 'ਚ 140 ਤਰ੍ਹਾਂ ਜੜੀ ਬੂਟੀਆਂ ਤੁਹਾਡੇ ਜਿਹੜਾ ਹੈਲਪ ਕਰਨਗੀਆਂ, ਉਹ ਮੇਨ ਚੀਜ਼ ਆ ਤੁਹਾਡੇ ਅੰਦਰ ਜੋ ਜਾਣਗੀਆਂ।
45 ਡਿਗਰੀ ਟੈਂਪਰੇਚਰ ਆ, ਕੀ ਕਹਿਣਾ ਚਾਹੋਗੇ?
45 ਡਿਗਰੀ ਟੈਂਪਰੇਚਰ ਵਿੱਚ ਭਾਈ ਇਹਨੂੰ ਦੇਖੋ, ਇੱਕ ਤੇ ਧੁੱਪ ਤੋਂ ਬਚੋ ਜਿੰਨਾ ਹੋ ਸਕਦਾ ਤੇ ਸ਼ਰਬਤ ਦਿਨ 'ਚ ਦੋ ਵਾਰੀ ਪੀਓ।
ਜੀ।
ਬਾਕੀ ਤੁਹਾਨੂੰ ਮੈਂ ਆਪਣੇ
ਇਹ ਤੁਹਾਡੇ ਸ਼ਰਬਤ 'ਚ ਬਿਲਕੁਲ ਇਹ ਚੀਜ਼ਾਂ ਕੀ ਨਜ਼ਰ ਆ ਰਹੀਆਂ?
ਇਹ ਸਾਰੀਆਂ ਮਟੀਰੀਅਲ ਨਜ਼ਰ ਆ ਰਿਹਾ ਭਾਜੀ। ਜੇ ਲੋਕੀ ਜਿੰਨੇ ਵੀ ਸ਼ਰਬਤ ਬਣਾਉਂਦੇ ਨੇ ਨਾ, ਉਹ ਬਣਾਉਂਦੇ ਨੇ ਪਾਣੀ ਦੇ ਵਿੱਚ, ਮਤਲਬ ਮਿੱਠੇ ਦੇ ਵਿੱਚ ਰੰਗ ਘੋਲ ਕੇ ਦੇ ਦਿੰਦੇ ਬੰਦੇ ਨੂੰ। ਸਾਡਾ ਮਟੀਰੀਅਲ ਜੇ ਇਹਨੂੰ 5 ਮਿੰਟ ਥੱਲੇ ਰੱਖ ਦੋਗੇ ਨਾ, ਸਾਰਾ ਮਟੀਰੀਅਲ ਥੱਲੇ ਬਹਿ ਜਾਏਗਾ। 5 ਮਿੰਟ ਇੱਥੇ ਰੱਖ ਦੋ, ਆਹ ਦੇਖੋ, 5 ਮਿੰਟ ਰੱਖ ਦੋ, ਕਿਉਂਕਿ ਵਿਦ, ਹਾਂਜੀ, ਵਿਦ ਮਦਰਸ ਆ ਸਾਰਾ।
ਇਹ ਤੁਸੀਂ ਦੇਖ ਰਹੇ
ਸਾਰਾ ਮਤਲਬ A ਤੋਂ ਲੈ ਕੇ Z ਤੱਕ ਇਹਦੇ ਵਿੱਚ ਜਿਹੜੀ ਇਹ ਉਹ ਮਟੀਰੀਅਲ ਪਾਇਆ ਸੀ। ਕੋਈ ਮਿੱਠੇ ਦੀ ਜਗ੍ਹਾ ਅਸੀਂ ਇਹਦੇ ਵਿੱਚ ਮਿਸ਼ਰੀ, ਹਲਕੀ ਜਿਹੀ ਮਿਸ਼ਰੀ ਪਾਉਂਦੇ ਆ, ਜਿਹੜੀ ਕਿ ਉਹਨੂੰ ਵੀ ਅਸੀਂ 80% ਤੱਕ ਸ਼ੂਗਰ ਫ੍ਰੀ ਕਰ ਦਿੰਦੇ ਆ। ਇਹ ਸ਼ਰਬਤ ਸਾਡਾ ਸ਼ੂਗਰ ਫ੍ਰੀ ਹੈ, ਸ਼ੂਗਰ ਵਾਲੇ ਬੰਦੇ ਵੀ ਇਹਨੂੰ ਪੀ ਸਕਦੇ ਨੇ।
ਕੀ ਫਾਇਦਾ ਕੀ ਹੁੰਦਾ ਇਹਦਾ?
ਫਾਇਦਾ ਭਾਜੀ, ਜਿੰਨੀ ਮਰਜ਼ੀ ਫੈਟੀ ਲੀਵਰ ਗ੍ਰੇਡ 3 ਤੱਕ ਇਹ ਠੀਕ ਕਰਦਾ। ਸਭ ਤੋਂ ਪਹਿਲਾਂ ਜੋ ਸਾਡੇ ਅੰਦਰ ਜਿਹੜੀਆਂ ਗੰਠਾਂ ਵੱਜ ਜਾਂਦੀਆਂ ਸਾਡੇ ਅੰਦਰ, ਅੱਜ ਕੱਲ੍ਹ ਗਿਲਟੀਆਂ ਦੀ ਬੜੀ ਪ੍ਰੋਬਲਮ ਹੈ, ਯੂਰੀਆ ਦੀ ਬੜੀ ਪ੍ਰੋਬਲਮ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਟ੍ਰਾਈਗਲਿਸਰਾਈਡਸ ਵੱਧਦੇ ਪਏ ਨੇ। 400 ਰੁਪਏ ਦੀ, 500 ਰੁਪਏ ਦੀ ਬੋਤਲ ਸਾਡੀ ਜਿਹੜੀ ਹੈ ਉਹ ਬੰਦੇ ਨੂੰ ਸੈੱਟ ਕਰ ਸਕਦੀ ਹੈ।
ਤੇ ਇਹ ਖਾਸੀਅਤ ਕੀ ਹੈ ਬੋਟਲ ਦੇ ਵਿੱਚ? ਚਟਨੀ ਟਾਈਪ ਕਿਉਂ ਹੋ ਗਿਆ ਇਹ ਵਾਲਾ?
ਇਹ ਭਾਜੀ ਮਟੀਰੀਅਲ ਹੈ ਨਾ, ਸਾਰਾ ਮਟੀਰੀਅਲ ਹੀ ਹੈ। ਇਹਦੇ ਵਿੱਚ ਕੋਈ ਅਸੀਂ ਮਤਲਬ ਜਿਹੜਾ ਮਟੀਰੀਅਲ ਅਸੀਂ ਘੋਲਣਾ, ਦੇਖੋ ਹਿਲਦਾ ਨਹੀਂ ਬਿਲਕੁਲ। ਆਹ ਦੇਖੋ, ਬਿਲਕੁਲ ਵੀ ਇਹਦੀ ਕੁਆਲਿਟੀ ਤੁਸੀਂ ਕਿਤੋਂ, ਬੜੀ ਦੁਨੀਆ ਅੰਮ੍ਰਿਤਸਰ ਦੇ ਵਿੱਚ ਸ਼ਰਬਤ ਬਣਾਉਂਦੀ ਹੈ, ਕਿਤੋਂ ਵੀ ਚੀਜ਼ ਇੱਕ ਵਾਰੀ ਲੈ ਕੇ ਤੁਸੀਂ ਯੂਜ਼ ਕਰਕੇ ਦੇਖ ਲਓ, ਤੁਸੀਂ ਇੱਕ ਵਾਰੀ ਪੀਓਗੇ, ਦੂਜੀ ਵਾਰੀ ਨਹੀਂ ਪੀਓਗੇ। ਇਹ ਸਾਡੀ ਪੱਕੀ ਗਾਰੰਟੀ ਆ।
ਤੇ ਜਿਹੜੇ ਪਲਮ ਹੁੰਦੇ ਆ, ਕਿੱਥੋਂ ਆਉਂਦੇ ਆ?
ਭਾਜੀ, ਪਲਮਸ ਇਹ ਅਫਗਾਨਿਸਤਾਨ ਦੀ ਆਈਟਮ ਆ। ਵੈਸੇ ਜਦੋਂ ਇੰਡੀਅਨ ਵੀ ਆਂਦੇ ਨੇ, ਪਰ ਇੰਡੀਅਨ ਜਿਹੜੇ ਆ ਉਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਹੁੰਦੀ। ਇਹ ਦੇਖੋ, ਇਹ ਕੁਦਰਤ ਨੇ ਇਹੋ ਜਿਹੀ ਚੀਜ਼ ਬਣਾਈ ਹੈ ਕਿ ਜਿੰਨੀ ਮਰਜ਼ੀ, ਮਤਲਬ ਦੇਖੋ, ਇਹ ਪੂਰੀ ਚਿਪਕੀ ਹੋਈ ਇਹਨਾਂ ਦੇ ਵਿੱਚ। ਅਸੀਂ ਕਹਿੰਦੇ ਆ ਫਰੂਟਾਂ ਨੂੰ ਟੀਕੇ ਲੱਗੇ ਆ, ਫਰੂਟਾਂ ਨੂੰ ਆਹ ਲੱਗਾ, ਇਹਦੇ ਵਿੱਚ ਕੋਈ ਟੀਕਾ ਖੋਬ ਕੇ ਵਿਖਾਵੇ। ਇਹ ਓਰੀਜਨਲ ਚੀਜ਼ਾਂ ਹੁੰਦੀਆਂ ਨੇ ਭਾਜੀ।
ਸਮਾਨ ਥੱਲੇ ਆ ਗਿਆ ਸਾਰਾ।
ਹਾਂਜੀ, ਇਹ ਦੇਖੋ, ਇਹ 5 ਮਿੰਟ ਪਿਆ ਰਿਹਾ, ਸਾਰਾ ਸਮਾਨ ਇੱਥੋਂ ਤੱਕ ਸਮਾਨ ਆ ਗਿਆ, ਇੱਥੋਂ ਤੱਕ। ਇਹ ਦੇਖੋ, ਇਹ ਸਾਰਾ ਦੇਖੋ ਸਮਾਨ ਆ ਗਿਆ ਇਹਦੇ ਵਿੱਚ। ਹੁਣ ਆਹ ਚੀਜ਼ ਜਦੋਂ ਅੰਦਰ ਜਾਂਦੀ ਹੈ ਨਾ ਬੰਦੇ ਦੇ, ਇਹਨੂੰ ਕੋਈ ਭਿਉਣ ਦੀ ਲੋੜ ਨਹੀਂ। ਅਸੀਂ 15-15 ਦਿਨ ਦੇ ਪ੍ਰੋਸੈਸ ਨਾਲ ਭਾਜੀ ਇਹਨੂੰ ਬਣਾਉਂਦੇ ਪਏ ਆ।
ਤੇ ਜੇ ਇਹਨੂੰ ਲੈਣਾ ਹੋਵੇ ਤੇ ਕਿੱਥੇ ਆਵੇ ਤੇ ਆਪਣਾ ਕੋਈ ਕੰਟੈਕਟ ਨੰਬਰ ਦੇ ਦਿਓ ਭਾਜੀ।
ਭਾਜੀ, ਲੈਣਾ ਹੋਵੇ ਤੇ ਇਹਨੂੰ Amazon ਦੇ ਉੱਤੇ ਵੀ ਲੈ ਸਕਦੇ ਹੋ, ਕਿਰਤੀ ਆਲੂ ਬੁਖਾਰਾ ਸ਼ਰਬਤ ਲਿਖਣਾ ਤੇ ਸਾਡਾ ਕੰਟੈਕਟ ਨੰਬਰ ਦੇਖੋ, ਕੰਟੈਕਟ ਇਦਾਂ ਹੁੰਦਾ ਕਿ ਮਾਫ ਕਰਿਓ, ਕਿਸੇ ਟਾਈਮ ਦੇ ਉੱਤੇ ਜਦੋਂ ਜ਼ਿਆਦਾ ਕਾਲਸ ਆਉਂਦੀਆਂ ਚੁੱਕਿਆ ਨਹੀਂ ਜਾਂਦਾ। ਵੈਸੇ ਮੇਰਾ ਕੰਟੈਕਟ ਨੰਬਰ 9914910203, ਮੇਰੇ ਬ੍ਰਦਰ ਦਾ ਕੰਟੈਕਟ ਨੰਬਰ 9877310203।
ਤੇ ਗਰਮੀ ਵਾਸਤੇ ਬਹੁਤ ਕਾਰਗਰ?
ਬਹੁਤ ਜ਼ਿਆਦਾ ਕਾਰਗਰ ਹੈ, ਗਰਮੀ ਵਾਸਤੇ ਬਹੁਤ ਜ਼ਿਆਦਾ ਕਾਰਗਰ ਹੈ।
ਗਰਮੀ ਤੋਂ ਕੀ ਸਿਆਲ 'ਚ, ਸਿਆਲ ਸਰਦੀ ਵਿੱਚ ਵੀ ਅਸੀਂ ਜੋ ਗਲਤ ਖਾਣ ਪੀਣ ਸਾਡਾ ਹੋ ਚੁੱਕਿਆ ਹੋਇਆ, ਜੋ ਬੱਚੇ ਤੁਹਾਡੇ ਮੈਦਾ ਖਾ ਰਹੇ ਨੇ, ਪੀਜ਼ੇ, ਡੋਸੇ, ਬਰਗਰ ਖਾ ਰਹੇ ਨੇ, ਉਹਨਾਂ ਤੋਂ ਬਚਣ ਲਈ ਸਭ ਤੋਂ ਵਧੀਆ ਇਹ ਚੀਜ਼ ਆ। ਤੁਹਾਨੂੰ ਖਾਧਾ ਪੀਤਾ ਵੀ ਲੱਗੇਗਾ, ਹਰ ਇੱਕ ਚੀਜ਼ ਇਹਦੇ ਨਾਲ ਜਿਹੜੀ ਸੈੱਟ ਹੋਏਗੀ।